ਜਾਂਦਾ ਰਹਿਣਾ। ਮੈਨੂੰ ਯਾਦ ਆ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਚੰਦਰ ਸ਼ੇਖਰ ਦੀ ਸਰਕਾਰ ਸੀ, ਆਪਾਂ 2 ਅਰਬ ਰੁਪਏ
ਕਿ ਇਹ ਇੱਕ ਭਾਸ਼ਣ ਹੈ, ਲੇਕਿਨ ਇਹ ਭਾਸ਼ਣ ਨਹੀਂ ਹੈ। ਜੇ ਅੱਜ ਦੇਸ਼ ਦੀ
ਮੀਟਿੰਗ ਦੇ ਦੋ ਅਹਿਮ ਮੁੱਦੇ ਆ ਜੀ, ਜਿਹਦੇ ਕਰਕੇ ਤੁਹਾਨੂੰ ਤਕਲੀਫ ਦਿੱਤੀ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਮੌਸਮ ਬੜਾ ਖਰਾਬ ਆ, ਫਿਰ ਵੀ ਤੁਸੀਂ ਆਏ ਹੋ। ਸਭ ਤੋਂ ਪਹਿਲਾਂ ਤਾਂ ਸਾਡੇ ਨਵਨਿਯੁਕਤ ਜ਼ਿਲ੍ਹੇ ਦੇ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ ਦਾ ਅੱਜ ਅਹੁਦਾ ਸੰਭਾਲ ਪ੍ਰੋਗਰਾਮ ਕੀਤਾ ਗਿਆ, ਜਿਹਦੇ ਕਰਕੇ ਸਾਡੀ ਭਾਰਤੀ ਜਨਤਾ ਪਾਰਟੀ ਸੂਬੇ ਦੇ ਸੀਨੀਅਰ ਲੀਡਰਸ਼ਿਪ, ਸਾਡੇ ਸੂਬੇ ਦੇ ਜਨਰਲ ਸਕੱਤਰ ਸਰਦਾਰ ਦਿਆਲ ਸਿੰਘ ਜੀ ਸੋਢੀ ਸਾਹਿਬ ਆਏ ਨੇ ਔਰ ਜ਼ਿਲ੍ਹੇ ਸਾਡੇ ਸੂਬੇ ਦੇ ਵਾਈਸ ਪ੍ਰਧਾਨ ਮਿੱਤਲ ਸਾਹਿਬ, ਜਤਿੰਦਰ ਮਿੱਤਲ ਜੀ ਇੱਥੇ ਆਏ ਨੇ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਸ਼ੰਟੀ ਜੀ ਨੂੰ, ਸਾਡੀ ਭੈਣ ਹਰਚੰਦ ਕੌਰ, ਮੇਰੇ ਵੀਰ ਨੈਣੇ ਵਾਲਿਆ ਸਾਹਿਬ ਜਿਹੜੇ ਕਿ ਕਿਸਾਨ ਮੋਰਚਾ ਦੇ ਪ੍ਰਧਾਨ ਨੇ ਸਾਡੇ ਸੂਬੇ ਦੇ, ਸਾਰੇ ਇਕੱਠੇ ਹੋ ਕੇ ਅੱਜ ਸਾਰੀ ਭਾਰਤੀ ਜਨਤਾ ਪਾਰਟੀ ਬਰਨਾਲੇ ਦੇ ਸਮੂਹ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਅੱਜ ਇਕੱਠੇ ਹੋਏ ਆ। ਸਾਰਿਆਂ ਨੇ ਅੱਜ ਸ਼ੰਟੀ ਜੀ ਨੂੰ ਮੁਬਾਰਕਬਾਦ ਦਿੱਤੀ ਆ ਔਰ ਸਾਨੂੰ ਪਤਾ ਕਿ ਆਉਣ ਵਾਲੇ ਦਿਨਵੇਂ ਜਿਹੜੇ ਗਿਣਵੇਂ ਦਿਨ ਰਹਿ ਗਏ ਨੇ ਲੋਕ ਸਭਾ ਦੇ, ਅੱਜ ਸੋਢੀ ਸਾਹਿਬ ਨੇ ਸੰਗਠਨ ਦੇ ਬਾਰੇ ਔਰ ਸਾਡੇ ਪ੍ਰਭਾਰੀ ਸਾਹਿਬ ਨੇ ਕਿਸ ਤਰ੍ਹਾਂ ਦੀ ਲੋਕ ਸਭਾ ਦੇ ਵਿੱਚ ਇੱਕ ਇੱਕ ਮੰਡਲ ਤੇ ਇੱਕ ਇੱਕ ਇਹਨਾਂ ਨੇ ਬੂਥ ਦੇ ਉੱਪਰ, ਇੱਕ ਇੱਕ ਸ਼ਕਤੀ ਕੇਂਦਰ ਦੇ ਉੱਪਰ ਜਾਣ ਦਾ ਸਾਰਿਆਂ ਨੂੰ ਨਾਲ ਲੈ ਕੇ ਅੱਜ ਇਹਨਾਂ ਨੇ ਇਹ ਹਦਾਇਤਾਂ ਵੀ ਕੀਤੀਆਂ ਨੇ ਤੇ ਭਰੋਸਾ ਵੀ ਦਵਾਇਆ। ਅਸੀਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਰਨਾਲੇ ਦੇ ਵਿੱਚ 2024 ਦੇ ਵਿੱਚ ਜਿਹੜੀ ਲੋਕ ਸਭਾ ਆਏਗੀ, ਬਹੁਤ ਵੱਡੀ ਲੀਡ ਦੇ ਨਾਲ। ਅਸੀਂ ਪਿਛਲੇ ਵਾਰੀ ਵੀ ਬਰਨਾਲੇ ਦੀ ਜਦੋਂ ਬਾਈ ਇਲੈਕਸ਼ਨ ਹੋਈ ਸੀ, ਬਰਨਾਲੇ ਦੇ 9 ਦੀਆਂ 9 ਵਿਧਾਨ ਸਭਾ ਦੇ ਵਿੱਚੋਂ ਅਸੀਂ ਸੰਗਰੂਰ ਦੀਆਂ ਸ਼੍ਰੋਮਣੀ, ਕੋਈ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਹਿਚਕਿਚਾਹਟ ਨਹੀਂ ਕਿ ਭਾਰਤੀ ਜਨਤਾ ਪਾਰਟੀ ਇਹ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਪਾਰਟੀ ਨਹੀਂ, ਇਹ ਇੱਕ ਸੰਗਠਨ ਦੀ ਪਾਰਟੀ ਆ। ਇਹਦੇ 'ਚ ਸੰਗਠਨ ਮੈਟਰ ਕਰਦਾ ਔਰ ਦੁਨੀਆ ਦੀ ਸਭ ਤੋਂ ਵੱਡੀ, ਜਿਵੇਂ ਅਸੀਂ ਕਿਹਾ ਗਿਆ ਕਿ ਤਿੰਨ ਮੈਂਬਰ ਪਾਰਲੀਮੈਂਟ ਤੋਂ ਲੈ ਕੇ ਅੱਜ 303 ਮੈਂਬਰ ਤੱਕ ਪਹੁੰਚੇ ਆ। ਆਉਣ ਵਾਲੀ ਜਿਹੜੀ ਆਉਣੀ ਆ 2024 ਦੀ ਆ, 350 ਤੋਂ ਲੈ ਕੇ 400 ਤੱਕ ਭਾਰਤੀ ਜਨਤਾ ਪਾਰਟੀ ਮੈਂਬਰ ਪਾਰਲੀਮੈਂਟ ਕਰਕੇ ਆਪਦੀ ਸਰਕਾਰ ਬਣਾਏਗੀ ਨਰਿੰਦਰ ਮੋਦੀ ਜੀ ਦੀ। ਔਰ ਇਸ ਕਰਕੇ ਅੱਜ ਪੰਜਾਬ ਦੇ ਵਿੱਚ ਕੀ ਮਾੜਾ ਹਾਲ ਆ, ਪਰ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ ਨੇ ਉਹ ਕੰਮ ਕਰ ਦਿਖਾਏ ਆ ਜਿਹੜੇ ਅੱਜ ਤੱਕ ਹਿਸਟਰੀ ਦੇ ਵਿੱਚ ਨਹੀਂ ਕਦੇ ਹੋਏ। ਰੇਲਵੇ ਲਾ ਲਓ, ਸੜਕਾਂ ਦਾ ਲਾ ਲਓ ਔਰ ਤੁਸੀਂ ਏਅਰਪੋਰਟ ਦਾ ਲਾ ਲਓ, ਕਿਸੇ ਪਾਸੇ ਡਿਵੈਲਪਮੈਂਟ ਦੀ ਗੱਲ ਕਰ ਲਓ, ਅੱਜ ਜਾਲ ਵਿਛਾਤੇ ਨੇ। ਅੱਜ ਉਹ ਜਿਹੜੇ ਰੋਡ ਨੈਟਵਰਕ ਨਿਕਲ ਰਿਹਾ, ਅੱਜ ਰੇਲਵੇ ਦਾ ਉਹ ਕੰਮ ਹੋ ਰਿਹਾ। ਅੱਜ ਤੁਸੀਂ ਨਰੇਗਾ ਦੀ ਗੱਲ ਕਰ ਲਓ, ਅੱਜ ਤੁਸੀਂ ਦੁਨੀਆ ਦੇ ਵਿੱਚ ਇਕੋਨਮੀ ਦੀ ਗੱਲ ਕਰੋ, ਸਾਡੇ ਹਿੰਦੁਸਤਾਨ ਦੀ ਇਕੋਨਮੀ ਪੰਜਵੇਂ ਨੰਬਰ ਤੇ ਆ ਔਰ ਬਹੁਤ ਜਲਦੀ ਤੀਜੇ ਨੰਬਰ ਤੇ ਆ ਰਹੀ ਆ। ਔਰ 2024 ਤੋਂ ਬਾਅਦ ਜਦੋਂ ਸਰਕਾਰ ਬਣੇਗੀ, ਮੈਂ ਗਰੰਟੀ ਕਰਦਾ ਕਿ ਹਿੰਦੁਸਤਾਨ ਦੀ ਜਿਹੜੀ ਇਕੋਨਮੀ ਜੀਡੀਪੀ ਉਹ ਨੰਬਰ 1 ਤੇ ਹੋਏਗੀ। ਸੋ ਇਹ ਸਾਰੀਆਂ ਗੱਲਾਂ ਨੂੰ ਅਸੀਂ ਅੱਜ ਡਿਸਕਸ਼ਨ ਕੀਤਾ ਵਰਕਰ ਦੇ ਰਾਹੀਂ, because ਵਰਕਰਾਂ ਨੇ ਪਿੰਡਾਂ ਦੇ ਵਿੱਚ ਜਾਣਾ, ਸ਼ਹਿਰਾਂ ਦੇ ਵਿੱਚ ਜਾਣਾ, ਵੋਟਰਸ ਦੇ ਕੋਲ ਜਾਣਾ, ਉਹਨਾਂ ਨੂੰ ਅੱਜ ਉਹਨਾਂ ਨਾਲ ਇਹ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀਆਂ ਪ੍ਰਾਪਤੀਆਂ ਨੇ, ਅਸੀਂ ਉਹ ਲੋਕਾਂ ਦੇ ਕੋਲ ਲੈ ਕੇ ਜਾਣਾ ਕਿ ਜਿਹੜੀ ਡਬਲ ਇੰਜਨ ਦੀ ਸਰਕਾਰ ਆ, ਜਿੱਥੇ ਵੀ ਆ, ਜੇ ਗੁਜਰਾਤ ਦੇ ਵਿੱਚ 6 ਵਾਰੀ ਸਰਕਾਰ ਬਣ ਗਈ ਔਰ ਮੱਧ ਪ੍ਰਦੇਸ਼ ਵਿੱਚ 5 ਵਾਰੀ ਸਰਕਾਰ ਬਣੀ ਔਰ ਤਿੰਨੇ ਦੇ ਤਿੰਨੇ ਜਿਹੜੀਆਂ ਹੁਣ ਇਲੈਕਸ਼ਨਾਂ ਹੋਈਆਂ ਨੇ ਤਿੰਨੇ ਸੂਬਿਆਂ ਦੀਆਂ, ਲੋਕੀ ਕਹਿੰਦੇ ਸੀ ਭਾਰਤੀ ਜਨਤਾ ਪਾਰਟੀ ਤਿੰਨੇ ਦੇ ਤਿੰਨੇ ਜਿੱਤੀਆਂ ਨੇ, ਇਹ ਸੰਗਠਨ ਕਰਕੇ। ਔਰ ਮੈਂ ਤੁਹਾਨੂੰ ਭਰੋਸਾ ਦਵਾਉਣਾ, ਅੱਜ ਇਹ ਸਾਡੇ ਜਿਹੜੇ ਵਰਕਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਸੈਂਟਰ 'ਚ ਨਰਿੰਦਰ ਮੋਦੀ ਦੀ ਸਰਕਾਰ ਆਏਗੀ ਔਰ ਅਸੀਂ ਪੰਜਾਬ ਦੇ ਵਿੱਚ ਆਉਣ ਵਾਲੀ ਜਿਹੜੀ ਸਰਕਾਰ ਆ 2027 ਦੇ ਵਿੱਚ, ਮੈਨੂੰ ਲੱਗਦਾ ਨਹੀਂ 2027 ਤੱਕ ਇਹ ਸਰਕਾਰ ਚੱਲੇਗੀ, ਪਰ ਜਦੋਂ ਵੀ ਹੁਣ ਸਰਕਾਰ ਜਲਦੀ ਸੂਬੇ ਦੇ ਵਿੱਚ ਵੀ ਆਏਗੀ ਤਾਂ ਭਾਰਤੀ ਜਨਤਾ ਪਾਰਟੀ ਦੀ।
ਸਾਡਾ ਦੇਸ਼ ਫਾਟਕ ਰਹਿਤ ਹੋ ਰਿਹਾ ਹੈ। ਅੱਜ 5-5 ਲੱਖ ਤੱਕ ਲੋਕਾਂ ਨੂੰ ਇਲਾਜ ਫ੍ਰੀ ਮਿਲ ਰਿਹਾ ਹੈ। ਕਿਸਾਨਾਂ ਨੂੰ ਮਿਲਣ ਵਾਲੀਆਂ ਖਾਦਾਂ ਤੇ ਸਬਸਿਡੀ ਮਿਲ ਰਹੀ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਅੱਜ ਜ਼ਿਲ੍ਹਾ ਬਰਨਾਲਾ ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਮੇਰੇ ਨਾਲ ਸਾਰੇ ਸਾਡੇ ਸਤਿਕਾਰਯੋਗ ਕੇਵਲ ਢਿੱਲੋਂ ਜੀ, ਜਿਹੜੇ ਕੋਰ ਗਰੁੱਪ ਦੇ ਮੈਂਬਰ ਨੇ, ਸਾਡੇ ਸੂਬੇ ਦੇ ਵਾਈਸ ਪ੍ਰਧਾਨ ਜਤਿੰਦਰ ਜੀ, ਜਿਹੜੇ ਪ੍ਰਭਾਰੀ ਵੀ ਨੇ, ਦਰਸ਼ਨ ਨੈਣੇਵਾਲ ਜੀ ਕਿਸਾਨ ਮੋਰਚਾ ਦੇ ਪ੍ਰਧਾਨ ਨੇ, ਭੈਣ ਹਰਚੰਦ ਕੌਰ ਜੀ ਜਿਹੜੇ ਕਿ ਐਕਸ ਐਮਐਲਏ ਨੇ, ਯਾਦਵਿੰਦਰ ਸ਼ੰਟੀ ਜੀ, ਇਹਨਾਂ ਨੂੰ ਪਾਰਟੀ ਨੇ ਦੁਬਾਰਾ ਪ੍ਰਧਾਨ ਬਣਾਇਆ ਹੈ ਔਰ ਇਹਨਾਂ ਦੀ ਇੱਕ ਤਰ੍ਹਾਂ ਦੀ ਅੱਜ ਤਾਜਪੋਸ਼ੀ ਵੀ ਹੋਈ ਹੈ। ਔਰ ਦੂਜਾ, ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਵੱਡੀਆਂ ਮੀਟਿੰਗਾਂ ਕਰਨੀਆਂ ਔਰ ਉਹਨਾਂ ਮੀਟਿੰਗਾਂ ਦੇ ਤਹਿਤ ਅੱਜ ਇਹ ਮੀਟਿੰਗ ਵੀ ਨਾਲ ਹੀ ਅਸੀਂ ਕੀਤੀ ਹੈ। ਦੇਖੋ, ਜਦੋਂ ਕੋਈ ਵੀ ਚੁਣਾਵ ਆਉਂਦਾ ਹੈ, ਹਰ ਪਾਰਟੀ ਆਪਣੀ ਜਿਹੜੀ ਉਹਨਾਂ ਦੀ ਮਤਲਬ ਨੀਤੀ ਤੇ ਜਿਸ ਤਰ੍ਹਾਂ ਦੀ ਉਹਨਾਂ ਦੀ ਪਲਾਨਿੰਗ ਹੁੰਦੀ ਹੈ, ਉਹ ਸਾਰੀ ਪਲਾਨਿੰਗ ਕਰਕੇ ਇਲੈਕਸ਼ਨ ਲੜਿਆ ਜਾਂਦਾ ਹੈ। ਅੱਜ ਅਸੀਂ ਵਰਕਰਾਂ ਨੂੰ ਜਿੱਥੇ ਇਸ ਗੱਲ ਦੀ ਵਧਾਈ ਵੀ ਦਿੱਤੀ ਹੈ ਕਿ ਨਵੇਂ ਪ੍ਰਧਾਨ ਦੀ ਨਿਯੁਕਤੀ ਹੋਈ ਹੈ, ਉੱਥੇ ਨਾਲ ਅਸੀਂ ਦੋ ਗੱਲਾਂ ਦੇ ਉੱਪਰ ਵਰਕਰਾਂ ਨੂੰ ਬੇਨਤੀ ਕੀਤੀ ਹੈ ਕਿ ਇਲੈਕਸ਼ਨ ਮੁੱਦਿਆਂ ਤੇ ਲੜਿਆ ਜਾਂਦਾ ਹੈ। ਜਿਹੜਾ ਇਹ ਇਲੈਕਸ਼ਨ ਹੈ ਲੋਕ ਸਭਾ ਦਾ, ਇਹਦੇ ਵਿੱਚ ਦੋ ਮੁੱਦੇ ਨੇ ਸਾਡੇ ਕੋਲੇ। ਇੱਕ ਮੁੱਦਾ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਹਰ ਮਹਾਜ ਤੇ ਫੇਲ ਹੋਈ ਹੈ। ਉਹਦਾ ਫੇਲੀਅਰ ਇੱਕ ਨੈਗੇਟਿਵ ਲੋਕਾਂ ਦੇ ਵਿੱਚ ਜੋ ਮਾਨਸਿਕਤਾ ਬਣੀ ਹੋਈ ਹੈ ਕਿ ਆਪਣੇ ਆਪ ਨੂੰ ਅੱਜ ਲੋਕ ਠੱਗਿਆ ਹੋਇਆ ਮਹਿਸੂਸ ਕਰਦੇ ਹੈ, ਇੱਕ ਉਹ ਮੁੱਦਾ ਹੈ। ਦੂਜਾ ਮੁੱਦਾ ਸਾਡੇ ਕੋਲੇ ਕੇਂਦਰ ਦੀ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਸਰਕਾਰ ਚੱਲ ਰਹੀ ਹੈ।
ਉਹਦੀਆਂ ਜੋ ਪ੍ਰਾਪਤੀਆਂ ਨੇ, ਗਰਾਊਂਡ ਲੈਵਲ ਤੱਕ ਜੋ ਲੋਕਾਂ ਨੂੰ ਸਹੂਲਤਾਂ ਪਹੁੰਚੀਆਂ ਨੇ, ਚਾਹੇ ਉਜਵਲ ਯੋਜਨਾ ਹੈ, ਗੈਸ ਯੋਜਨਾ ਹੈ, ਚਾਹੇ ਉਹ ਹੈਲਥ 5 ਲੱਖ ਤੱਕ ਦਾ ਜਿਹੜਾ ਆਯੁਸ਼ਮਾਨ ਕਾਰਡ ਦੀ ਯੋਜਨਾ ਹੈ, ਚਾਹੇ ਉਹ ਸੁਕੰਨਿਆ ਯੋਜਨਾ ਹੈ, ਚਾਹੇ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਚਾਹੇ ਉਹ ਕਿਸਾਨ ਸਨਮਾਨ ਨਿਧੀ ਹੈ, ਜਿੰਨੀਆਂ ਵੀ ਯੋਜਨਾਵਾਂ ਨੇ ਉਹ ਸਾਰੀਆਂ ਲੋਕਾਂ ਦੇ ਤੱਕ ਪਹੁੰਚੀਆਂ। ਔਰ ਇਹੀ ਨਹੀਂ ਹੈ, ਜਿੱਥੇ ਸਾਡੇ ਦੇਸ਼ ਦਾ ਮਾਨ ਸਨਮਾਨ ਉੱਚਾ ਹੋਇਆ, ਜਿੱਥੇ ਸਾਡੀ ਅੰਦਰੂਨੀ ਸੁਰੱਖਿਆ ਦਾ ਮਾਮਲਾ ਹੈ, ਬਾਹਰੀ ਸੁਰੱਖਿਆ ਦਾ ਮਾਮਲਾ ਹੈ, ਜਾਂ ਜਿੰਨੇ ਵੀ ਉਹਨਾਂ ਨੇ ਸਬਕਾ ਸਾਥ, ਸਬਕਾ ਵਿਕਾਸ ਤੇ ਸਬਕਾ ਵਿਸ਼ਵਾਸ ਦੇ ਨਾਂ ਦੇ ਉੱਪਰ ਜੋ ਦੇਸ਼ ਦੇ ਵਿੱਚ ਕੰਮ ਕੀਤਾ ਹੈ, ਉਹਨਾਂ ਸਾਰੀਆਂ ਗੱਲਾਂ ਪੋਜ਼ੀਟਿਵ ਪੱਖਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਣਾ ਹੈ। ਸੋ ਜਿਹੜਾ ਇਹ ਇਲੈਕਸ਼ਨ ਹੈ, ਇਹ ਪੰਜਾਬ ਦੀ ਸਰਕਾਰ ਦਾ ਫੇਲੀਅਰ ਔਰ ਕੇਂਦਰ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਅਸੀਂ ਇਹ ਮੁੱਦੇ ਲੈ ਕੇ ਜਾਣੇ ਆ। ਸੋ ਅਸੀਂ ਇਹ ਵੀ ਇੱਕ ਵਿਸ਼ਾ ਰੱਖਿਆ ਔਰ ਦੂਜਾ ਜੋ ਸਾਡਾ ਸੰਗਠਨ ਹੈ, ਜੋ ਸਰਬ ਉੱਤਮ ਸੰਗਠਨ ਹੈ, ਉਹ ਸੰਗਠਨ ਦੀ ਜਿਹੜੀ ਰਚਨਾ ਹੈ, ਉਹਦੀ ਵੀ ਸਾਰੀ ਗੱਲਬਾਤ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪਾਰਟੀ ਵੱਲੋਂ ਪ੍ਰੋਗਰਾਮ ਆਏ ਨੇ, ਚਾਹੇ ਉਹ ਨਵੇਂ ਜਿਹੜੇ ਵੋਟਰ ਨੌਜਵਾਨ ਬਣੇ ਨੇ, ਉਹਨਾਂ ਦੇ ਅਸੀਂ ਹਰ ਵਿਧਾਨ ਸਭਾ ਦੇ ਵਿੱਚ 5-500 ਨੌਜਵਾਨਾਂ ਦਾ ਸੰਮੇਲਨ ਕਰਨਾ ਹੈ। ਸਾਡਾ ਜਿਹੜਾ ਅਗਲਾ ਪ੍ਰੋਗਰਾਮ ਹੈ ਪਿੰਡ ਪਿੰਡ ਚਲੋ ਅਭਿਆਨ ਦਾ, ਉਹਦੇ ਲਈ ਅਸੀਂ ਪਾਰਟੀ ਦੇ ਸੀਨੀਅਰ ਨੂੰ ਇੱਕ ਪਿੰਡ ਦੇਣਾ ਹੈ ਔਰ ਉਸ ਪਿੰਡ 'ਚ ਉਹਨੇ 7 ਦਿਨ ਰਹਿ ਕੇ ਉਸ ਪਿੰਡ ਦੇ ਵਿੱਚ ਲੋਕਾਂ ਦੇ ਨਾਲ ਸੰਪਰਕ ਕਰਨਾ ਹੈ, ਕਿਉਂਕਿ ਰਾਜਨੀਤੀ ਦੇ ਵਿੱਚ ਸੰਪਰਕ ਤੇ ਸੰਵਾਦ ਦੋ ਬੜੇ ਵੱਡੇ ਵਿਸ਼ੇ ਨੇ। ਸੋ ਸੇ ਸੰਪਰਕ ਰੁਕ ਗਿਆ ਤੇ ਸੰਵਾਦ ਰੁਕ ਗਿਆ ਤੇ ਰਾਜਨੀਤੀ ਜਿਹੜੀ ਹੈਗੀ ਆ ਉਹ ਚੱਲ ਨਹੀਂ ਪਾਉਂਦੀ। ਤੀਜਾ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਸਾਡੇ ਮੋਰਚੇ ਨੇ, ਚਾਹੇ ਸਾਡੇ ਕਿਸਾਨ ਮੋਰਚਾ ਹੈ, ਚਾਹੇ ਸਾਡੇ ਮਹਿਲਾ ਮੋਰਚਾ ਹੈ, ਨੌਜਵਾਨ ਯੂਥ ਮੋਰਚਾ ਹੈ, ਚਾਹੇ OBC ਮੋਰਚਾ ਹੈ, ਮਿਨੋਰਟੀ ਮੋਰਚਾ ਹੈ, ਇਹਨਾਂ ਸਾਰੇ ਮੋਰਚਿਆਂ ਦੇ ਉਹ ਅਸੀਂ ਸਟੇਟ ਲੈਵਲ ਦੇ ਉੱਪਰ ਚੰਡੀਗੜ੍ਹ ਕਿ ਕਿਵੇਂ ਕਿ ਜਿਸ ਤਰ੍ਹਾਂ ਮਹਿਲਾਵਾਂ ਨੂੰ 1000 ਰੁਪਈਆ ਕਿਹਾ ਸੀ, ਨਹੀਂ ਮਿਲਿਆ, ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਨੂੰ ਲੈ ਕੇ ਕਰਨਾ ਹੈ। ਜੋ ਇਹਨਾਂ ਨੇ ਕਿਹਾ ਸੀ ਕਿ ਅਸੀਂ ਕਿਸਾਨਾਂ ਨੂੰ 23 ਫਸਲਾਂ ਤੇ MSP ਦੇਵਾਂਗੇ, ਅਸੀਂ ਕਿਸਾਨਾਂ ਤੇ ਕੋਈ ਲਾਠੀ ਚਾਰਜ ਨਹੀਂ ਕਰਾਂਗੇ, ਕਿਸਾਨ ਖੁਦਕੁਸ਼ੀ ਨਹੀਂ ਕਰੂਗਾ, ਉਹਨਾਂ ਗੱਲਾਂ ਨੂੰ ਲੈ ਕੇ ਅਸੀਂ ਪ੍ਰਦਰਸ਼ਨ ਕਰਨਾ ਹੈ। ਜੋ OBC ਮੋਰਚੇ ਨੂੰ ਕੇਂਦਰ ਦੀ ਸਰਕਾਰ ਨੇ 27% ਰਿਜ਼ਰਵੇਸ਼ਨ ਦਿੱਤੀ ਹੈ, ਲੇਕਿਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ, OBC ਮੋਰਚਾ ਉਹਨਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰੂਗਾ। ਜੋ SC ਭਰਾਵਾਂ ਲਈ ਇਹਨਾਂ ਨੇ ਵਾਅਦੇ ਕੀਤੇ ਸੀ, ਪੂਰੇ ਨਹੀਂ ਕੀਤੇ, ਉਹਨਾਂ ਨੂੰ ਲੈ ਕੇ ਪ੍ਰਦਰਸ਼ਨ ਕਰੂਗਾ। ਸੋ ਇਸ ਕਰਕੇ ਅਸੀਂ ਆਉਣ ਵਾਲੇ ਚੁਣਾਵਾਂ ਨੂੰ ਲੈ ਕੇ ਰਾਜਨੀਤਿਕ ਐਕਟੀਵਿਟੀ ਨੂੰ ਤੇਜ਼ ਕਰਨਾ ਹੈ ਔਰ ਜਿਹੜੇ ਪਾਰਟੀ ਦੇ ਪ੍ਰੋਗਰਾਮ ਆਏ ਆ, ਉਹਨਾਂ ਪ੍ਰੋਗਰਾਮਾਂ ਨੂੰ ਵੀ ਦੱਸਿਆ ਗਿਆ। ਸੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਰਨਾਲਾ ਦੀ ਬਹੁਤ ਵੱਡੀ ਮੀਟਿੰਗ ਹੋਈ ਹੈ। ਤੁਸੀਂ ਵੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਲੋਕਾਂ ਦੇ
ਲੱਗਦਾ ਗੱਠਜੋੜ ਹੋ ਸਕਦਾ ਪੰਜਾਬ ਦੇ ਵਿੱਚ?
ਵਿਰੋਧੀ ਧਿਰ ਦੇ ਨੇਤਾ ਹੁਣ ਬਾਜਵਾ ਸਾਹਿਬ ਜਿਸ ਤਰ੍ਹਾਂ ਦੀਆਂ ਉਹ ਬਿਆਨ ਦੇ ਰਹੇ ਨੇ ਦੂਜੇ, ਸੋ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਸੱਥਾਂ ਦੇ ਵਿੱਚ ਲੋਕਾਂ ਨੂੰ ਪਤਾ।
ਕੱਚੇ ਮਕਾਨ ਤੋਂ ਪੱਕੇ ਮਕਾਨ ਪਏ ਨੇ, ਕਿਸਾਨਾਂ ਨੂੰ ਸਨਮਾਨ ਨਿਧੀ ਦਿੱਤੀ ਹੈ, 5-5 ਲੱਖ ਤੱਕ ਲੋਕਾਂ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਹੋਇਆ ਹੈ। ਸਾਡੀਆਂ ਭੈਣਾਂ ਨੂੰ ਚੁੱਲ੍ਹੇ ਦੇ ਜਿਹੜਾ ਧੂੰਆਂ ਸੀ ਉਹ ਤੋਂ ਰਾਹਤ ਦਵਾਈ ਹੈ। ਸੋ ਅਸੀਂ ਜਦੋਂ ਹੁਣ ਪਿੰਡਾਂ 'ਚ ਜਾਂਦੇ ਹਾਂ, ਲੋਕ ਗੱਲ ਕਰਦੇ ਨੇ ਕਿ ਇਹ ਜਿਹੜੀ ਸਾਡੀ ਸਕੀਮ ਹੈ ਕੇਂਦਰ ਦੀ, ਸਾਡੇ ਤੱਕ ਪਹੁੰਚੀ ਹੈ। ਤੁਸੀਂ ਵੇਖਿਆ ਹੋਊ ਕਿ ਪਿੱਛੇ ਭਾਰਤ ਸੰਕਲਪ ਵਿਕਸਿਤ ਯਾਤਰਾ ਨਿਕਲੀ ਹੈ ਔਰ ਉਹਦੇ ਵਿੱਚ ਲੋਕਾਂ ਨੂੰ ਕਿੰਨਾ ਲਾਭ ਮਿਲਿਆ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਜੋ ਦੇਸ਼ ਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੈ, ਉਹੀ ਦੇਸ਼ ਦਾ ਭਲਾ ਕਰ ਸਕਦਾ ਹੈ। ਸੋ ਜਿਹੜੀਆਂ ਇਹ ਪਾਰਟੀਆਂ ਜਿੰਨੀਆਂ ਵੀ ਰਲ ਜਾਣ, ਸਾਡੇ ਤੇ ਇਹਦਾ ਕੋਈ ਅਸਰ ਨਹੀਂ ਹੋਵੇਗਾ। ਅਸੀਂ ਆਉਣ ਵਾਲਾ ਜਿਹੜਾ ਲੋਕ ਸਭਾ ਦਾ ਚੁਣਾਵ ਹੈ, ਅਸੀਂ ਪੰਜਾਬ ਦੇ ਵਿੱਚੋਂ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਦੇਸ਼ ਦਾ ਜਿਹੜਾ ਸਰਕਾਰ ਬਣਨੀ ਆ, ਉਹਦੇ 'ਚ ਹਿੱਸਾ ਪਾਵਾਂਗੇ।
ਪਹਿਲਾਂ ਤਾਂ ਮੈਂ ਮਾਫੀ ਮੰਗਦਾ, ਸ਼ੁਰੂਆਤ ਹੈ ਅੱਜ, ਸਾਰੇ ਭਰਾ ਚੰਗੀ ਤਰ੍ਹਾਂ ਮੈਨੂੰ ਲੱਗਦਾ ਕੁਝ ਬੈਠ ਵੀ ਨਹੀਂ ਸਕੇ ਔਰ ਕੋਸ਼ਿਸ਼ ਕਰਾਂਗੇ ਆਪਾਂ ਹਰ ਚੀਜ਼ ਨੂੰ ਅੱਗੇ ਤੋਂ ਮੈਨੇਜ ਕਰਕੇ ਡਿਸਪਲਿਨ ਚ ਕਰਾਂਗੇ। ਸਾਡੇ ਬਰਨਾਲਾ ਤੋਂ ਸਾਬਕਾ ਵਿਧਾਇਕ ਔਰ ਵਿਕਾਸ ਪੁਰਸ਼ ਦੇ ਨਾਂ ਨਾਲ ਜਾਣੇ ਜਾਂਦੇ, ਸਾਡੇ ਸਾਰੇ ਜ਼ਿਲ੍ਹੇ ਤੇ ਹੈ, ਐਸੇ ਮਾਣਯੋਗ ਸਰਦਾਰ ਕੇਵਲ ਸਿੰਘ ਢਿੱਲੋਂ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਔਰ ਭਾਰਤੀ ਜਨਤਾ ਪਾਰਟੀ ਦੂਰ ਤੱਕ ਸਮਝ ਰੱਖਣ ਵਾਲੇ।
ਪਹਿਲਾਂ ਤਾਂ ਮੈਂ ਸਾਡੇ ਪ੍ਰੈਸ ਦੇ ਵੀਰ ਜਿਹੜੇ ਕਿ ਚੌਥੇ ਸਤੰਭ ਗਿਣੇ ਗਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਗੁਸਤਾਖੀ ਮੰਗਦੇ ਆ ਵੀ ਤੁਸੀਂ ਬਹੁਤ ਦੇਰ ਇੰਤਜ਼ਾਰ ਕੀਤਾ, ਲੰਬਾ ਸਮਾਂ ਇੰਤਜ਼ਾਰ ਕੀਤਾ ਸਾਡੇ ਵੱਲ ਹੋਇਆ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਹਿਲਾਂ ਵੀ ਗੱਲ ਹੋਈ ਹੈ ਕਿ ਸਾਡਾ ਵਿਅਕਤੀ ਵਿਸ਼ੇਸ਼ ਪਾਰਟੀ ਨਹੀਂ ਹੈ, ਸੰਗਠਨ ਬੇਸ ਪਾਰਟੀ ਹੈ। ਅਸੀਂ ਦੋ ਸੀਟਾਂ ਤੋਂ 6 ਅਪ੍ਰੈਲ 1980 ਤੋਂ ਜਦੋਂ ਭਾਰਤੀ ਜਨਤਾ ਪਾਰਟੀ ਬਣੀ, ਹੋਂਦ ਦੇ ਵਿੱਚ ਆਪਣੀ ਆਈ, ਜਨਸੰਘ ਤਾਂ 1951 ਦੇ ਵਿੱਚ ਬਣੀ, ਮਗਰ ਜਦੋਂ 6 ਅਪ੍ਰੈਲ 1980 ਦੇ ਵਿੱਚ ਭਾਰਤੀ ਜਨਤਾ ਪਾਰਟੀ ਹੋਂਦ ਦੇ ਵਿੱਚ ਆਈ ਤੇ ਦੋ ਸੀਟਾਂ ਤੋਂ ਲੈ ਕੇ ਅੱਜ 303 ਸੀਟਾਂ ਤੱਕ ਅਸੀਂ ਪਹੁੰਚੇ ਹਾਂ। ਤੇ ਉਹਦੇ ਪਿੱਛੇ ਇੱਕੋ ਇੱਕ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਵਿਅਕਤੀ ਬਾਰੇ ਘੱਟ, ਦੇਸ਼ ਬਾਰੇ ਜ਼ਿਆਦਾ ਸੋਚਦੀ ਹੈ। ਉਹ ਪਹਿਲਾਂ ਇੱਕੋ ਹੀ ਗੱਲ ਕਹਿੰਦੀ ਹੈ ਵੀ ਸਾਡੇ ਲਈ ਦੇਸ਼ ਪਹਿਲਾਂ ਵੈ, ਉਸ ਤੋਂ ਬਾਅਦ ਦੂਸਰੀ ਗੱਲ ਹੈ। ਅੱਜ ਅਗਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਮੁੱਦੇ ਦੇ ਵਿੱਚ 92 ਸੀਟਾਂ ਦਾ ਮੈਂਡੇਟ ਸਾਡੇ ਪੰਜਾਬ ਦੀ ਜਨਤਾ ਨੇ, ਭੋਲੀ ਭਾਲੀ ਜਨਤਾ ਨੇ ਉਹਨਾਂ ਨੂੰ ਦਿੱਤਾ ਤੇ ਉਹਨਾਂ ਨੇ ਨਸ਼ਾ ਮੁਕਤ ਉਹਨਾਂ ਨੇ ਕਿਹਾ ਸੀ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਤੇ ਤੁਹਾਡੇ ਟੀਵੀ ਚੈਨਲ ਦੇ ਵਿੱਚ ਅੱਜ ਹੀ ਚੱਲ ਰਿਹਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਪੰਜਾਬ ਨੂੰ ਨੰਬਰ 1 ਨਸ਼ੇ ਦਾ ਜਿਹੜਾ ਵੈ ਨੰਬਰ 1 ਦਿੱਤਾ ਗਿਆ ਵੈ। ਇਹ ਹੁਣੇ ਹੀ, ਇਹ ਅੱਜ ਹੀ ਪੰਜਾਬ ਨੂੰ ਨੰਬਰ 1 ਜਿਹੜਾ ਨਸ਼ੇ ਦਾ ਜਿਹੜਾ ਵੈ ਸਰਵੇ ਆਇਆ ਵੈ, ਸਰਵੇ ਦੇ ਵਿੱਚ ਨੰਬਰ 1 ਦਿੱਤਾ ਗਿਆ ਹੈ।
ਉਹ ਝੂਠ ਬੋਲਣ ਦੇ ਵਿੱਚ, ਖੈਰ ਮੈਂ ਇਹ ਕਹਾਂ ਤੇ ਝੂਠ ਬੋਲਣ ਦੇ ਵਿੱਚ ਉਹਨਾਂ ਦੀ ਬਹੁਤ ਜ਼ਬਰਦਸਤ PhD ਹੈ ਵੀ ਅਸੀਂ ਕੁਝ ਨਹੀਂ ਲਵਾਂਗੇ, ਕੁਝ ਨਹੀਂ ਦੇਵਾਂਗੇ, ਕੋਈ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ। ਅੱਜ ਸਰਕਾਰ ਕੋਈ ਮਾਨ ਦੀ ਪੰਜਾਬ ਚੋਂ ਨਹੀਂ ਚੱਲ ਰਹੀ, ਦਿੱਲੀ ਤੋਂ ਚੱਲ ਰਹੀ ਹੈ। ਜੇ ਅੱਜ ਉਹਨਾਂ ਨੇ ਅਸੀਂ ਇਹ ਗੱਲ ਕਹੀਏ ਕਿ ਪੰਜਾਬ ਦੀ ਸਰਕਾਰ ਜਾਂ ਕੋਈ MLA ਬਣਿਆ, ਉਹਨਾਂ ਨੂੰ ਕੰਮ ਕਰਾਉਣਾ ਆਉਂਦਾ ਜਾਂ ਕੰਮ ਕਰਨਾ ਆਉਂਦਾ, ਉਹ ਮੈਂ ਨਹੀਂ ਸਮਝਦਾ ਇਸ ਗੱਲ ਤੇ ਹੈ। ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ। ਤੁਸੀਂ ਪਿੱਛੇ ਦੇਖਿਆ DSP ਨੂੰ ਸ਼ਰੇਆਮ ਮਾਰ ਕੇ ਉਹਨਾਂ ਦੇ ਸ਼ਵ ਨੂੰ ਸੁੱਟ ਦਿੱਤਾ ਗਿਆ। ਇਸ ਤੋਂ ਉੱਤੇ ਅਸੀਂ ਕੀ ਸਮਝਦੇ ਹਾਂ ਕਿ ਸਾਡੀ ਸੇਫਟੀ ਜਿਹੜੀ ਹੈ, ਅਸੀਂ ਉਸ ਜਿਹੜੇ ਸਾਡੇ ਯੋਧਾ ਵੀਰ ਨੇ, ਜਿਹੜੇ ਜਿਨ੍ਹਾਂ ਨੇ ਸਾਡੀ ਸੁਰੱਖਿਆ ਕਰਨੀ ਹੈ, ਉਹੀ ਸੇਫ ਨਹੀਂ ਹੈ, ਤਾਂ ਅਸੀਂ ਲੋਕ ਕਿੱਥੇ ਇਸ ਗੱਲ ਤੇ ਸੇਫਟੀ ਅਸੀਂ ਆਪਣੇ ਨੂੰ ਮਹਿਸੂਸ ਕਰ ਰਹੇ। ਫੰਡ ਕੋਈ ਨਹੀਂ ਰੋਕਿਆ ਹੋਇਆ। ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਫੰਡ ਰੋਕਿਆ ਹੋਇਆ, ਇਹ ਰੋਕਿਆ ਕੋਈ ਨਹੀਂ ਹੋਇਆ। ਕੇਂਦਰ ਦੀ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ, ਉਹ 140 ਕਰੋੜ ਦੇਸ਼ ਲਈ, ਇਕੱਲੇ ਪੰਜਾਬ ਲਈ ਨਹੀਂ, ਪੂਰੇ 140 ਕਰੋੜ ਜਨਤਾ ਲਈ ਸੋਚ ਰਹੀ ਹੈ, ਇਕੱਲੇ ਪੰਜਾਬ ਲਈ ਨਹੀਂ ਸੋਚ ਰਹੀ। ਔਰ ਉਹਨਾਂ ਨੇ ਕੋਈ ਵੀ ਐਸਾ ਚੀਜ਼ ਕੋਈ ਨਹੀਂ ਰੋਕੀ। ਅਸੀਂ ਅਗਰ 5 ਲੱਖ ਦੀ ਬੀਮਾ ਯੋਜਨਾ ਜੋ ਚਾਲੂ ਕੀਤੀ ਤਾਂ ਪੰਜਾਬ ਸਰਕਾਰ ਨੇ ਰੋਕੀ, ਉਹਨਾਂ ਨੇ ਬੰਦ ਕੀਤੀ, ਅਸੀਂ ਕੋਈ ਬੰਦ ਨਹੀਂ ਕੀਤੀ। ਸਾਡੀ ਸਕੀਮ ਉੱਦਾਂ ਹੀ ਚੱਲਦੀ ਰਹੀ, ਸਾਡੇ ਫੰਡ ਉੱਦਾਂ ਹੀ ਆ ਰਹੇ ਨੇ, ਅੱਜ ਵੀ ਫੰਡ ਆ ਰਹੇ ਨੇ। ਔਰ ਪੰਜਾਬ ਦੀ ਜਨਤਾ ਸਾਰੀ ਜਾਣਦੀ ਹੈ, ਮਗਰ ਭੋਲੀ ਭਾਲੀ ਜਨਤਾ ਨੇ ਉਹਨਾਂ ਨੂੰ ਮੈਂਡੇਟ ਦਿੱਤਾ, ਝੂਠ ਬੋਲਣ ਤੇ ਮੈਂਡੇਟ ਦਿੱਤਾ। ਔਰ ਉਹ ਭੋਲੀ ਭਾਲੀ ਜਨਤਾ ਜਿਹੜੀ ਹੈ ਹੁਣ ਸਮਝ ਚੁੱਕੀ ਹੈ ਕਿ 13 ਦੀ 13 ਲੋਕ ਸਭਾ ਸੀਟਾਂ ਜਿਹੜੀਆਂ ਅਸੀਂ ਲੜਨ ਜਾ ਰਹੇ ਹਾਂ, ਉਹ 13 ਦੀ 13 ਲੋਕ ਸੀਟਾਂ ਜਿਹੜੀਆਂ ਐਤਕੀ ਉਸ ਮੋਦੀ ਜੀ ਦੇ ਜਿਹੜੇ ਮਣਕੇ ਦੇ ਵਿੱਚ ਪਰੋ ਕੇ ਅਸੀਂ ਉਸ ਪੰਜਾਬ ਨੂੰ ਹਰਾ ਭਰਾ। ਔਰ ਖਾਸ ਕਰਕੇ ਮੈਂ ਇੱਕ ਗੱਲ ਜ਼ਰੂਰ ਇੱਥੇ ਕਵਾਂਗਾ, ਜਿਹੜੀ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਅੱਜ ਤੱਕ ਦਾ ਪੰਜਾਬ ਰਿਹਾ ਵੈ, ਉਹ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਜਿਹੜਾ ਵੈ ਉਹ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਬਣ ਕੇ ਰਹੇਗਾ ਪੰਜਾਬ ਦੇ ਵਿੱਚ। ਔਰ 13 ਦੀ 13 ਸੀਟਾਂ ਅਸੀਂ ਜਿੱਤ ਕੇ ਦੇਵਾਂਗੇ।
ਅਹੁਦਾ ਸੰਭਾਲ ਇਹ ਇੱਕ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸੀਨੀਅਰ ਆਗੂ ਸਹਿਬਾਨ ਦਾ, ਜਿਨ੍ਹਾਂ ਨੇ ਭਰੋਸਾ ਕਰ ਇਹ ਜ਼ਿੰਮੇਵਾਰੀ ਦਿੱਤੀ ਹੈ ਪ੍ਰਧਾਨ ਜੀਆਂ ਨੂੰ। ਤੇ ਮੈਂ ਬੇਨਤੀ ਕਰਾਂਗਾ ਪ੍ਰਧਾਨ ਜੀ ਮੰਚ ਤੇ ਆ ਕੇ ਆਏ ਹੋਏ ਸਾਰੇ ਹੀ।
ਮੈਂ ਬਹੁਤ ਧੰਨਵਾਦ ਕਰਦਾ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਔਰ ਸਾਡੇ ਬਰਨਾਲਾ ਤੋਂ ਸਾਬਕਾ ਵਿਧਾਇਕ ਸਰਦਾਰ ਕੇਵਲ ਸਿੰਘ ਢਿੱਲੋਂ ਜੀ ਦਾ। ਔਰ ਮੈਂ ਪਾਰਟੀ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਦੁਬਾਰਾ ਜੋ ਪਾਰਟੀ ਨੇ ਮੇਰੇ ਤੇ ਯਕੀਨ ਕੀਤਾ ਹੈ ਔਰ ਮੈਨੂੰ ਇਹ ਜ਼ਿੰਮੇਵਾਰੀ ਸਾਂਭੀ ਹੈ, ਅਸੀਂ ਬਰਨਾਲਾ ਜ਼ਿਲ੍ਹਾ ਦੇ ਵਿੱਚ ਪਾਰਟੀ ਨੂੰ ਘਰ ਘਰ 'ਚ ਮਜ਼ਬੂਤ ਕਰਾਂਗੇ, ਪਿੰਡ ਪਿੰਡ, ਗਲੀ ਗਲੀ, ਬਸਤੀ ਬਸਤੀ, ਮੁਹੱਲੇ ਮੁਹੱਲੇ। ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਦੀ ਜੋ ਨਰਿੰਦਰ ਮੋਦੀ ਦੀਆਂ ਨੀਤੀਆਂ ਨੇ, ਉਹ ਘਰ ਘਰ ਤੱਕ ਹੋਣਗੀਆਂ। ਔਰ ਜੋ ਇਹ ਕੂੜ ਪ੍ਰਚਾਰ ਕਰਨ ਵਾਲੇ ਲੋਕ ਨੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਚਾਹੇ ਉਹ ਝਾੜੂ ਪਾਰਟੀ ਵਾਲੇ ਹੋਣ, ਚਾਹੇ ਉਹ ਕਾਂਗਰਸੀ ਹੋਣ, ਕੁਛ ਲੋਕਾਂ ਨੇ ਕੂੜ ਪ੍ਰਚਾਰ ਇਹ ਕਰਕੇ ਕਿ ਪਿੰਡਾਂ 'ਚ ਆਰਐਸਐਸ ਵਾਲੇ ਆ ਗਏ, ਪਿੰਡਾਂ 'ਚ ਬੀਜੇਪੀ ਵਾਲੇ ਆ ਗਏ। ਅਸੀਂ ਇਹਨਾਂ ਨੂੰ ਦੱਸਣਾ ਚਾਹਾਂਗੇ ਔਰ ਮੈਂ ਮੇਰੇ ਪਿੰਡ ਵਾਸੀਆਂ ਨੂੰ, ਭਰਾਵਾਂ ਨੂੰ ਸਮਝਾਉਣਾ ਚਾਹਾਂਗੇ ਅਸੀਂ ਰਲ ਕੇ ਕਿ ਭਾਰਤੀ ਜਨਤਾ ਪਾਰਟੀ ਉੱਤਰ ਪ੍ਰਦੇਸ਼ 'ਚ ਵੀ ਐਂ ਗਈ ਹੈ, ਹਰਿਆਣੇ 'ਚ ਵੀ ਐਂ ਗਈ ਹੈ। ਉੱਥੇ ਵੀ ਸਾਡੇ ਪੰਜਾਬੀ ਭਰਾ ਰਹਿੰਦੇ ਨੇ, ਉੱਥੇ ਵੀ ਕਿਸਾਨ ਭਰਾ ਰਹਿੰਦੇ ਨੇ ਔਰ ਉਹਨਾਂ ਨੂੰ ਜੇ ਪੁੱਛੀਏ ਤਾਂ ਮੈਂ ਸਮਝਦਾ ਵੀ ਉਹ ਸਭ ਤੋਂ ਜ਼ਿਆਦਾ ਸੁਖੀ ਪਰਿਵਾਰ ਨੇ। ਇਸ ਕਰਕੇ ਇਹ ਲੋਕ ਜਾਂ ਇਹ ਵਿਰੋਧੀ ਪਾਰਟੀਆਂ ਤਾਂ ਨਹੀਂ ਚਾਹੁੰਦੀਆਂ ਕਿ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਵੇ। ਇਹਨਾਂ ਨੂੰ ਪਤਾ ਹੈ ਕਿ ਡਬਲ ਇੰਜਨ ਵਾਲੀ ਸਰਕਾਰ ਜਦੋਂ ਆ ਗਈ, ਕੇਂਦਰ 'ਚ ਮੋਦੀ ਜੀ ਦੀ ਸਰਕਾਰ ਹੈ ਔਰ ਜੇ ਪੰਜਾਬ 'ਚ ਬੀਜੇਪੀ ਦੀ ਸਰਕਾਰ ਬਣ ਜਾਂਦੀ ਹੈ ਤਾਂ ਸਾਡੇ ਜਿਹੜੇ ਕਿਸਾਨ ਭਰਾਵਾਂ ਦੀਆਂ, ਸਾਡੇ ਮਜ਼ਦੂਰ ਭਰਾਵਾਂ ਦੀਆਂ, ਸਾਡੇ ਵਪਾਰੀ ਵੀਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਤਦ ਹੀ ਹੋ ਸਕਦਾ ਹੈ। ਔਰ ਜੇ ਇੱਕ ਵਾਰੀ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੇ ਪੈਰ ਲਾ ਲਏ।
ਨਵਨਿਯੁਕਤ ਜ਼ਿਲ੍ਹੇ ਦੇ ਪ੍ਰਧਾਨ ਯਾਦਵਿੰਦਰ ਸ਼ੰਟੀ ਜੀ ਦਾ ਅੱਜ ਅਹੁਦਾ ਸੰਭਾਲ ਪ੍ਰੋਗਰਾਮ ਕੀਤਾ ਗਿਆ, ਜਿਹਦੇ ਕਰਕੇ ਸਾਡੀ ਭਾਰਤੀ ਜਨਤਾ ਪਾਰਟੀ ਸੂਬੇ ਦੇ ਸੀਨੀਅਰ ਲੀਡਰਸ਼ਿਪ, ਸਾਡੇ ਸੂਬੇ ਦੇ ਜਨਰਲ ਸਕੱਤਰ ਸਰਦਾਰ ਦਿਆਲ ਸਿੰਘ ਜੀ ਸੋਢੀ ਸਾਹਿਬ ਆਏ ਨੇ ਔਰ ਜ਼ਿਲ੍ਹੇ ਸਾਡੇ ਸੂਬੇ ਦੇ ਵਾਈਸ ਪ੍ਰਧਾਨ ਮਿੱਤਲ ਸਾਹਿਬ, ਜਤਿੰਦਰ ਮਿੱਤਲ ਜੀ ਇੱਥੇ ਆਏ ਨੇ। ਅਸੀਂ ਸਾਰੇ ਇਕੱਠੇ ਹੋ ਕੇ ਅੱਜ ਸ਼ੰਟੀ ਜੀ ਨੂੰ, ਸਾਡੀ ਭੈਣ ਹਰਚੰਦ ਕੌਰ, ਮੇਰੇ ਵੀਰ ਨੈਣੇ ਵਾਲਿਆ ਸਾਹਿਬ ਜਿਹੜੇ ਕਿ ਕਿਸਾਨ ਮੋਰਚਾ ਦੇ ਪ੍ਰਧਾਨ ਨੇ ਸਾਡੇ ਸੂਬੇ ਦੇ, ਸਾਰੇ ਇਕੱਠੇ ਹੋ ਕੇ ਅੱਜ ਸਾਰੀ ਭਾਰਤੀ ਜਨਤਾ ਪਾਰਟੀ ਬਰਨਾਲੇ ਦੇ ਸਮੂਹ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਅੱਜ ਇਕੱਠੇ ਹੋਏ ਆ। ਸਾਰਿਆਂ ਨੇ ਅੱਜ ਸ਼ੰਟੀ ਜੀ ਨੂੰ ਮੁਬਾਰਕਬਾਦ ਦਿੱਤੀ ਆ ਔਰ ਸਾਨੂੰ ਪਤਾ ਕਿ ਆਉਣ ਵਾਲੇ ਦਿਨਵੇਂ ਜਿਹੜੇ ਗਿਣਵੇਂ ਦਿਨ ਰਹਿ ਗਏ ਨੇ ਲੋਕ ਸਭਾ ਦੇ, ਅੱਜ ਸੋਢੀ ਸਾਹਿਬ ਨੇ ਸੰਗਠਨ ਦੇ ਬਾਰੇ ਔਰ ਸਾਡੇ ਪ੍ਰਭਾਰੀ ਸਾਹਿਬ ਨੇ ਕਿਸ ਤਰ੍ਹਾਂ ਦੀ ਲੋਕ ਸਭਾ ਦੇ ਵਿੱਚ ਇੱਕ ਇੱਕ ਮੰਡਲ ਤੇ ਇੱਕ ਇੱਕ ਇਹਨਾਂ ਨੇ ਬੂਥ ਦੇ ਉੱਪਰ, ਇੱਕ ਇੱਕ ਸ਼ਕਤੀ ਕੇਂਦਰ ਦੇ ਉੱਪਰ ਜਾਣ ਦਾ ਸਾਰਿਆਂ ਨੂੰ ਨਾਲ ਲੈ ਕੇ ਅੱਜ ਇਹਨਾਂ ਨੇ ਇਹ ਹਦਾਇਤਾਂ ਵੀ ਕੀਤੀਆਂ ਨੇ ਤੇ ਭਰੋਸਾ ਵੀ ਦਿਵਾਇਆ। ਅਸੀਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਰਨਾਲੇ ਦੇ ਵਿੱਚ 2024 ਦੇ ਵਿੱਚ ਜਿਹੜੀ ਲੋਕ ਸਭਾ ਆਏਗੀ, ਬਹੁਤ ਵੱਡੀ ਲੀਡ ਦੇ ਨਾਲ। ਅਸੀਂ ਪਿਛਲੇ ਵਾਰੀ ਵੀ ਬਰਨਾਲੇ ਦੀ ਜਦੋਂ ਬਾਈ ਇਲੈਕਸ਼ਨ ਹੋਈ ਸੀ, ਬਰਨਾਲੇ ਦੇ 9 ਦੀਆਂ 9 ਵਿਧਾਨ ਸਭਾ ਦੇ ਵਿੱਚੋਂ ਅਸੀਂ ਸੰਗਰੂਰ ਦੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਅੱਗੇ ਸੀ ਔਰ ਤਿੰਨ ਸੀਟ, ਤਿੰਨ ਅਸੈਂਬਲੀ ਦੇ ਵਿੱਚ ਅਸੀਂ ਕਾਂਗਰਸ ਤੋਂ ਅੱਗੇ ਸੀ। ਹੁਣ ਅਸੀਂ ਇਹ ਸੀਟ ਜਿੱਤਾਂਗੇ। ਇਸ ਕਰਕੇ ਸਾਰੇ ਵਰਕਰ ਸਾਹਿਬਾਨ ਅੱਜ ਇੱਥੇ ਆਏ ਆ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕੀਤਾ ਔਰ ਬੜੇ ਡਿਟੇਲ ਦੇ ਵਿੱਚ ਸੰਗਠਨ ਦੇ ਬਾਰੇ ਔਰ ਸਾਡੇ ਨਵੇਂ ਪ੍ਰਧਾਨ ਨੂੰ ਸਾਰੀਆਂ ਗੱਲਾਂ ਉਹਨਾਂ ਦੀਆਂ ਸੁਣੀਆਂ, ਸਾਰਿਆਂ ਦੇ ਵਰਕਰ ਨੂੰ ਸਾਰੀਆਂ ਗੱਲਾਂ ਹਦਾਇਤਾਂ ਦਿੱਤੀਆਂ ਗਈਆਂ ਨੇ, ਪ੍ਰੋਗਰਾਮ ਦਿੱਤੇ ਗਏ ਆ। ਮੈਂ ਗੱਲ ਇਹ ਕਹਿਣ 'ਚ ਕੋਈ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਹਿਚਕਿਚਾਹਟ ਨਹੀਂ ਕਿ ਭਾਰਤੀ ਜਨਤਾ ਪਾਰਟੀ ਇਹ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਪਾਰਟੀ ਨਹੀਂ, ਇਹ ਇੱਕ ਸੰਗਠਨ ਦੀ ਪਾਰਟੀ ਆ। ਇਹਦੇ 'ਚ ਸੰਗਠਨ ਮੈਟਰ ਕਰਦਾ ਔਰ ਦੁਨੀਆ ਦੀ ਸਭ ਤੋਂ ਵੱਡੀ, ਜਿਵੇਂ ਅਸੀਂ ਕਿਹਾ ਗਿਆ ਕਿ 3 ਮੈਂਬਰ ਪਾਰਲੀਮੈਂਟ ਤੋਂ ਲੈ ਕੇ ਅੱਜ 303 ਮੈਂਬਰ ਤੱਕ ਪਹੁੰਚੇ ਆ। ਆਉਣ ਵਾਲੀ ਜਿਹੜੀ ਆ ਆਉਣੀ ਆ 2024 ਦੀ ਆ, 350 ਤੋਂ ਲੈ ਕੇ 400 ਤੱਕ ਭਾਰਤੀ ਜਨਤਾ ਪਾਰਟੀ ਮੈਂਬਰ ਪਾਰਲੀਮੈਂਟ ਕਰਕੇ ਆਪਦੀ ਸਰਕਾਰ ਬਣਾਏਗੀ ਨਰਿੰਦਰ ਮੋਦੀ ਜੀ ਦੀ। ਔਰ ਇਸ ਕਰਕੇ ਅੱਜ ਪੰਜਾਬ ਦੇ ਵਿੱਚ ਕੀ ਮਾੜਾ ਹਾਲ ਆ, ਪਰ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਜੀ ਨੇ ਉਹ ਕੰਮ ਕਰ ਦਿਖਾਏ ਆ ਜਿਹੜੇ ਅੱਜ ਤੱਕ ਹਿਸਟਰੀ ਦੇ ਵਿੱਚ ਨਹੀਂ ਕਦੇ ਹੋਏ। ਰੇਲਵੇ ਲਾ ਲਓ, ਸੜਕਾਂ ਦਾ ਲਾ ਲਓ ਔਰ ਤੁਸੀਂ ਏਅਰਪੋਰਟ ਦਾ ਲਾ ਲਓ, ਕਿਸੇ ਪਾਸੇ ਡਿਵੈਲਪਮੈਂਟ ਦੀ ਗੱਲ ਕਰ ਲਓ, ਅੱਜ ਜਾਲ ਵਿਛਾਤੇ ਨੇ। ਅੱਜ ਉਹ ਜਿਹੜੇ ਰੋਡ ਨੈਟਵਰਕ 'ਚ ਰੇਲਵੇ ਦਾ ਉਹ ਕੰਮ ਹੋ ਰਿਹਾ। ਅੱਜ ਤੁਸੀਂ ਨਰੇਗਾ ਦੀ ਗੱਲ ਕਰ ਲਓ, ਅੱਜ ਤੁਸੀਂ ਦੁਨੀਆ ਦੇ ਵਿੱਚ ਇਕੋਨਮੀ ਦੀ ਗੱਲ ਕਰੋ, ਸਾਡੇ ਹਿੰਦੁਸਤਾਨ ਦੀ ਇਕੋਨਮੀ ਪੰਜਵੇਂ ਨੰਬਰ ਤੇ ਆ ਔਰ ਬਹੁਤ ਜਲਦੀ ਤੀਜੇ ਨੰਬਰ ਤੇ ਆ ਰਹੀ ਆ। ਔਰ 2024 ਤੋਂ ਬਾਅਦ ਜਦੋਂ ਸਰਕਾਰ ਬਣੇਗੀ, ਮੈਂ ਗਰੰਟੀ ਕਰਦਾ ਕਿ ਹਿੰਦੁਸਤਾਨ ਦੀ ਜਿਹੜੀ ਇਕੋਨਮੀ GDP।